ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਹੜੀ ਬਹੁਤ ਹੀ ਸਪੈਸ਼ਲ ਜਿਹੀ ਚੀਜ਼ ਬਣਾਈ ਇੱਕ ਬਹੁਤ ਰੈਸਪੀ ਵਧੀਆ ਆ, ਬਹੁਤ ਟੇਸਟੀ ਹੈਗੀ ਹੈ ਇਹ। ਕੱਚੇ ਆਲੂ ਤੋਂ ਬਣਾਈ, ਕੱਚੇ ਆਲੂ ਨੂੰ ਉਬਾਲਿਆ ਵੀ ਨਹੀਂ ਆਪਾਂ ਨੇ, ਕੱਚੇ ਆਲੂ ਤੋਂ ਬਣਾਈ ਹੈ। ਦੇਖੋ ਤੁਸੀਂ, ਬਹੁਤ ਵਧੀਆ ਹੈਗੀ ਹੈ। ਧਿਆਨ ਨਾਲ ਵੀਡੀਓ ਐਂਡ ਤੱਕ ਦੇਖੋ, ਤੁਹਾਨੂੰ ਪਤਾ ਚੱਲੂ ਕਿੱਦਾਂ ਕਿੱਦਾਂ ਬਣਾਈ ਹੈ। ਦੇਖੋ ਆਲੂ ਆਪਾਂ ਚਾਰ ਆਲੂ ਲਏ ਨੇ, ਛਿੱਲ ਲਿਆ ਆਪਾਂ ਪਹਿਲਾਂ ਤਾਂ। ਆਲੂ ਚੰਗੀ ਤਰ੍ਹਾਂ ਛਿੱਲ ਲੈਣੇ, ਕੋਈ ਉੱਤੇ ਨਾ ਲਵੇ ਛਿਲਕਾ ਬਿਲਕੁਲ ਨਹੀਂ ਲਾਹਣਾ ਚਾਹੀਦਾ ਉੱਪਰ ਇਹਦੇ। ਸਾਰੇ ਆਲੂ ਆਪਾਂ ਚੰਗੀ ਤਰ੍ਹਾਂ ਛਿੱਲ ਲਾਂਗੇ ਪਹਿਲਾਂ। ਉਹਨਾਂ ਨੂੰ ਕੱਦੂਕਸ ਕਰ ਲੈਣਾ। ਲੰਬੇ ਲੰਬੇ ਲੱਛੇ ਬਣਾਉਣੇ, ਕੱਦੂਕਸ ਇਸ ਤਰੀਕੇ ਨਾਲ ਕਰਨ ਲੰਬੇ ਲੰਬੇ ਲੱਛੇ ਹੋਣ, ਵਧੀਆ ਲੱਗਦੇ ਫਿਰ। ਥੋੜ੍ਹੇ ਮੋਟੇ ਹੋਣ ਤੇ ਲੰਬੇ ਹੋਣ। ਕੱਦੂਕਸ ਬਹੁਤ ਹੀ ਮੇਰਾ ਤਿੱਖਾ ਆ, ਮੈਂ ਬਹੁਤ ਔਖੇ ਕਰ ਰਹੀ ਹਾਂ ਇਹਨਾਂ ਕੱਦੂਕਸ, ਬਹੁਤ ਧਿਆਨ ਨਾਲ ਕਰਨਾ ਪੈਣਾ। ਹਾਂਜੀ, ਇਸ ਤਰੀਕੇ ਨਾਲ ਮੇਰੇ ਤੋਂ ਹੋਇਆ ਨਹੀਂ ਹੈਗਾ, ਦੂਸਰੇ ਲੋਟ ਵਿੱਚ ਇੱਦਾਂ ਕਰੂੰਗੀ ਇਹਨੂੰ। ਹੁਣ ਇਹਨੂੰ ਸਾਰਿਆਂ ਨੂੰ ਧੋ ਕੇ ਨਿਚੋੜ ਲੈਣਾ ਮੈਂ, ਪਾਣੀ ਪਾ ਕੇ ਨਾ ਚੰਗੀ ਤਰ੍ਹਾਂ ਧੋ ਕੇ ਸਾਰਾ। ਦੇਖੋ ਹੱਥ ਥੋੜ੍ਹਾ ਜਿਹਾ ਮੇਰਾ ਹੋ ਗਿਆ, ਲੱਗ ਗਿਆ ਤੇ ਤਿੱਖਾ ਸੀ ਬਹੁਤ। ਇਹਨੂੰ ਬੋਇਲ ਕਰ ਲੈਣਾ ਹੁਣ ਆਪਾਂ ਨੇ। ਸਾਰੇ ਆਲੂ ਵਿੱਚ ਬਾਕੀ ਇੱਕ ਸਿਰਫ ਇੱਕ ਉਬਾਲੀ ਦੇਣੀ ਹੈ, ਬਹੁਤ ਜ਼ਿਆਦਾ ਨਹੀਂ ਬੋਇਲ ਕਰਨੇ ਆਪਾਂ ਨੇ, ਘੋਲਣੇ ਨਹੀਂ ਚਾਹੀਦੇ, ਇੰਨਾ ਧਿਆਨ ਰੱਖਣਾ ਆਲੂ ਘੁਲ ਨਾ ਜਾਣ ਵਿੱਚ। ਬਸ ਇੱਕ ਇੱਕ ਬੋਇਲ ਦੇ ਕੇ ਬਸ ਆਲੂ ਆਪਾਂ ਸਾਰੇ ਚੰਗੀ ਤਰ੍ਹਾਂ ਛਾਣ ਕੇ ਵਿੱਚੋਂ ਕੱਢ ਲਾਂਗੇ, ਬਹੁਤ ਜ਼ਿਆਦਾ ਨਾ ਹੋਣ। ਇੱਕ ਬੋਇਲ ਆ ਗਿਆ ਦੇਖੋ ਰਿੱਝ ਕੇ। ਆਪਾਂ ਹੁਣ ਗੈਸ ਕਰ ਦੂੰਗੀ ਬੰਦ ਮੈਂ। ਸਾਰੇ ਠੰਡੇ ਪਾਣੀ ਵਿੱਚ ਪਾ ਕੇ ਨਿਚੋੜ ਕੇ ਇਹਨਾਂ ਨੂੰ ਇੱਕ ਬਾਉਲ ਦੇ ਵਿੱਚ ਪਾ ਲਿਆ ਮੈਂ। ਇਹਦੇ ਵਿੱਚ ਹੁਣ ਥੋੜ੍ਹੇ ਜਿਹੇ ਮਸਾਲੇ ਪਾਉਂਗੀ, ਲਾਲ ਮਿਰਚ ਪਾਊਡਰ ਪਾਇਆ ਮੈਂ ਥੋੜ੍ਹਾ ਜਿਹਾ, ਨਮਕ ਪਾਉਂਗੀ ਔਰ ਥੋੜ੍ਹੀ ਜਿਹੀ ਹਲਦੀ ਪਾਉਂਗੀ ਬਸ, ਬਹੁਤ ਕੁਛ ਨਹੀਂ ਪਾਉਣਾ। ਨਮਕ ਪਾਇਆ ਥੋੜ੍ਹਾ ਸਵਾਦ ਆਪਣੇ ਹਿਸਾਬ ਜਿੰਨੇ ਕੁ ਤੁਹਾਡੇ ਆਲੂ ਹੈਗੇ ਉਸ ਹਿਸਾਬ ਨਾਲ ਤੁਸੀਂ ਨਮਕ ਪਾ ਲੈਣਾ। ਥੋੜ੍ਹੀ ਜਿਹੀ ਹਲਦੀ ਪਾਈ ਚੁਟਕੀ ਕੁ ਹਲਦੀ, ਸਿਰਫ ਥੋੜ੍ਹਾ ਜਿਹਾ ਕਲਰ ਚੇਂਜ ਕਰਨਾ ਔਰ ਹਲਦੀ ਬਹੁਤ ਜ਼ਿਆਦਾ ਨਹੀਂ ਪਾਉਣੀ, ਪੀਲੇ ਪੀਲੇ ਨਹੀਂ ਕਰਨੇ। ਥੋੜ੍ਹਾ ਜਿਹਾ ਪਾਇਆ ਹੈਗਾ ਇਹ ਧਨੀਆ ਪਾਊਡਰ। ਇਹ 'ਚ ਪਾਉਂਗੀ ਕੋਰਨ ਫਲੋਰ। ਕੋਰਨ ਫਲੋਰ ਨਾਲ ਬਹੁਤ ਜ਼ਿਆਦਾ ਕ੍ਰਿਸਪੀ ਬਣਦੇ, ਬਹੁਤ ਵਧੀਆ ਬਣਦੇ ਆ। ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਹੁਣ ਜੇ ਲੋੜ ਪਈ ਆਪਾਂ ਕੋਰਨ ਫਲੋਰ ਹੋਰ ਪਾ ਲਾਂਗੇ ਥੋੜ੍ਹਾ ਜਿਹਾ। ਚੰਗੀ ਤਰ੍ਹਾਂ ਹੱਥ ਨਾਲ ਹੋ ਗਿਆ, ਇਹ ਚਮਚ ਨਹੀਂ ਹੁੰਦਾ, ਮੈਂ ਹੱਥ ਨਾਲ ਹੀ ਕਰੂੰਗੀ, ਹੱਥ ਨਾਲ ਵਧੀਆ ਹੋ ਜਾਣਾ ਹੈ। ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਦੇਖੋ ਡੋ ਜਿਹਾ ਬਣਾ ਲੈਣਾ ਇਹਦਾ ਮੈਂ।
ਹੁਣ ਥੋੜ੍ਹੇ ਥੋੜ੍ਹੇ ਆਲੂ ਜੋੜਨੇ ਬਸ, ਥੋੜ੍ਹੇ ਜਿਹੇ ਆਲੂ ਤਾਂ ਕਰਕੇ ਨਾ ਥੋੜ੍ਹੇ ਬਹੁਤ ਜ਼ੋਰ ਦੀ ਪ੍ਰੈਸ ਨਹੀਂ ਕਰਨਾ, ਹੌਲਾ ਹੌਲਾ ਪ੍ਰੈਸ ਕਰਨਾ। ਆਪਾਂ ਜਦੋਂ ਤੇਲ ਦੇ ਵਿੱਚ ਪਾਵਾਂਗੇ ਆਟੋਮੈਟਿਕਲੀ ਆਪਣੇ ਆਪ ਹੀ ਜੁੜ ਕੇ ਬਿਲਕੁਲ ਖਿਲਰਨਗੇ ਨਹੀਂ, ਆਪਣੇ ਆਪ ਵਧੀਆ ਜੁੜ ਜਾਣੇ ਆ। ਪਰ ਜਦੋਂ ਇਹਨਾਂ ਨੂੰ ਤੇਲ ਵਿੱਚ ਪਾਉਣਾ ਆ, ਥੋੜ੍ਹੀ ਜਿਹੀ ਪ੍ਰੈਸ ਕਰਕੇ ਉਸ ਨੂੰ ਮੈਂ ਮੀਡੀਅਮ ਦੇ ਤੇਲ ਦੇ ਵਿੱਚ ਗਰਮ ਕੀਤਾ, ਬਹੁਤ ਜ਼ਿਆਦਾ ਤੇਲ ਨਹੀਂ ਗਰਮ ਕੀਤਾ। ਦੇਖੋ ਠੰਡਾ ਆ, ਜੇ ਨਹੀਂ ਗਰਮ ਹੋਇਆ, ਥੋੜ੍ਹੀ ਜਿਹੀ ਹੋਰ ਕਰੂੰਗੀ ਮਤਲਬ ਕਿ। ਹੁਣ ਤੇਲ ਹੋ ਗਿਆ ਆਪਣਾ ਗਰਮ, ਹੁਣ ਆਪਾਂ ਥੋੜ੍ਹੀ ਜਿਹੀ ਮੀਡੀਅਮ 'ਚ ਬਸ ਪਾ ਦਾਂਗੇ। ਬਹੁਤ ਜ਼ਿਆਦਾ ਨਹੀਂ ਵਿੱਚ ਪਾਉਣੀ ਕਿ ਜੇ ਆਪਸ 'ਚ ਜੁੜ ਜਾਣ, ਦੋ ਹੀ ਪਾਉਂਗੀ ਮੈਂ, ਇੱਦਾਂ ਨਹੀਂ ਕਿ ਬਹੁਤ ਜ਼ਿਆਦਾ ਵਿੱਚ ਸਿਰ ਤੋਂ ਇੱਕ ਵਾਰੀ ਦੇ ਵਿੱਚ ਆਪਸ 'ਚ ਜੁੜ ਜਾਂਦੀਆਂ, ਫਿਰ ਦਹੀਂ ਵਿੱਚ ਸਹੀ ਤਰ੍ਹਾਂ ਨਹੀਂ ਬਣਦੀਆਂ। ਇੱਕ ਪਾਸੇ ਪੂਰੀ ਤਰ੍ਹਾਂ ਪੱਕਣ ਦੇਣਾ, ਫਿਰ ਆਪਾਂ ਉਲਟਾਵਾਂਗੇ, ਜੇ ਨਹੀਂ ਉਲਟਾਉਣਾ ਇਹਨੂੰ। ਉੱਪਰ ਇਹਦੇ ਗਰਮ ਤੇਲ ਚਮਚ ਨਾਲ ਪਾਉਂਦੇ ਰਹੋ, ਉਲਟਾਉਣ ਦੀ ਕੋਸ਼ਿਸ਼ ਨਹੀਂ ਕਰਨੀ ਆਪਾਂ ਇਹਨੂੰ। ਆਹ ਦੇਖੋ ਹਿੱਲਣ ਲੱਗ ਗਏ, ਥੋੜ੍ਹੇ ਜਿਹੇ ਚਮਚੇ ਨਾਲ ਇੱਦਾਂ ਹਿਲਾਉਣ ਦੀ ਕੋਸ਼ਿਸ਼, ਥੱਲੋਂ ਥੱਲੇ ਨਾ ਜੁੜ ਜਾਵੇ, ਥੋੜ੍ਹਾ ਜਿਹਾ ਹਿਲਾ ਦੇਣਾ ਬਸ ਇਹਨੂੰ, ਪਰ ਉਲਟਾਉਣਾ ਨਹੀਂ ਹੈਗਾ ਅਜੇ। ਥੋੜ੍ਹੇ ਜਿਹਾ ਬਣ ਜੂਗਾ ਫਿਰ ਆਪਾਂ ਉਲਟਾਵਾਂਗੇ ਇਹਨੂੰ। ਕਾਫੀ ਪੱਕ ਗਈਆਂ ਦੇਖੋ ਹੁਣ, ਉੱਪਰ ਤੇਲ ਪਾ ਕੇ ਦੇਖੋ ਹੁਣ ਹੋ ਗਿਆ। ਹੁਣ ਆਪਾਂ ਉਲਟਾ ਦੇਣਾ ਥੋੜ੍ਹਾ ਜਿਹਾ, ਦੇਖੋ ਉਲਟ ਰਿਹਾ। ਆਰਾਮ ਨਾਲ ਉਲਟਾਉਣਾ, ਬਹੁਤ ਜ਼ਿਆਦਾ ਵੀ ਖਿੱਲਰ ਨਾ ਜਾਵੇ, ਧਿਆਨ ਨਾਲ ਕਰਨਾ ਬਹੁਤ ਕੰਮ ਇਹ ਪ੍ਰੋਸੈਸ। ਆ ਦੇਖੋ ਹੁਣ ਹੋ ਗਈ, ਹੁਣ ਆਪਾਂ ਥੋੜ੍ਹਾ ਬਹੁਤ ਜ਼ਿਆਦਾ ਕਲਰ ਨਹੀਂ ਹੋਇਆ, ਦੇਖੋ ਕਿੰਨੀ ਸੋਹਣੀ ਬਣ ਗਈ ਆ। ਇਹਨੂੰ ਦਿੱਤਾ ਉਲਟਾ, ਹੁਣ ਦੋਨੇ ਬਣ ਗਈਆਂ, ਇਹਨੂੰ ਵਿੱਚੋਂ ਕੱਢ ਲੂੰਗੀ ਮੈਂ ਇਹਦੇ। ਆਪਾਂ ਦਹੀਂ ਲਿਆਇਆ, ਇਹ ਚਾਟ ਬਣਾਉਣ ਲਈ, ਚਾਟ ਲਈ ਦਹੀਂ ਬਹੁਤ ਜ਼ਰੂਰੀ, ਤੁਹਾਨੂੰ ਪਤਾ। ਦਹੀਂ ਲਿਆ ਇੱਕ ਕੱਪ ਮੈਂ, ਥੋੜ੍ਹਾ ਜਿੰਨੇ ਕੁ ਮੈਂ ਖਾਣਾ ਉਨਾ ਕੁ ਬਣਾਇਆ ਆ, ਜੇ ਜ਼ਿਆਦਾ ਜਾਣੇ ਜ਼ਿਆਦਾ ਬਣਾ ਸਕਦੇ ਹੋ ਤੁਸੀਂ। ਇੱਕ ਕੱਪ ਦਹੀਂ ਦੇ ਵਿੱਚ ਮੈਂ ਚੰਗੀ ਤਰ੍ਹਾਂ ਫੈਟ ਲੂੰਗੀ, ਪਹਿਲਾਂ ਦਹੀਂ ਨੂੰ ਚੰਗੀ ਤਰ੍ਹਾਂ ਫੈਟ ਕੇ ਵਿੱਚ ਪਾ ਦੂੰਗੀ ਆਪਣਾ ਮਸਾਲਾ ਜੋ ਜੋ ਸਮਾਨ ਪਾਉਣਾ ਉਹ। ਇੱਕ ਚਮਚ ਚੀਨੀ ਪਾਈ, ਅੱਧਾ ਚਮਚ ਚੀਨੀ ਪਾਈ ਹੈ, ਥੋੜ੍ਹਾ ਦਹੀਂ ਆ ਕਿਉਂਕਿ ਉਸ ਹਿਸਾਬ ਨਾਲ ਥੋੜ੍ਹੀ ਚੀਨੀ ਪਾਈ ਆ। ਬਹੁਤ ਜ਼ਿਆਦਾ ਸਮਾਨ ਨਹੀਂ ਪਾਉਣਾ ਦਹੀਂ ਵਿੱਚ ਵੀ, ਮੈਂ ਆਪਣੇ ਹਿਸਾਬ ਤੁਸੀਂ ਜੋ ਮਰਜ਼ੀ ਪਾ ਸਕਦੇ ਹੋ, ਤੁਹਾਨੂੰ ਜੋ ਪਸੰਦ ਆ ਤੁਸੀਂ ਪਾ ਸਕਦੇ ਆ।
ਥੋੜ੍ਹਾ ਧਨੀਏ 'ਚ ਭੁੰਨਿਆ ਹੋਇਆ ਜੀਰੇ ਦਾ ਪਾਊਡਰ ਆ, ਜੀਰਾ ਥੋੜ੍ਹਾ ਤਵੇ 'ਤੇ ਭੁੰਨ ਕੇ ਜੀਰਾ ਨਾ ਉਹਨੂੰ ਮੈਂ ਫਿਰ ਕ੍ਰਸ਼ ਕਰ ਲਿਆ। ਪੂਰਾ ਨਹੀਂ ਬਰੀਕ ਕੀਤਾ, ਮਤਲਬ ਕਿ ਥੋੜ੍ਹਾ ਜਿਹਾ ਮੋਟਾ ਜੀਰਾ ਕ੍ਰਸ਼ ਕੀਤਾ ਆ। ਥੋੜ੍ਹਾ ਨਮਕ ਪਾਉਂਗੀ, ਥੋੜ੍ਹੀ ਜਿਹੀ ਪਾਉਂਗੀ ਕਾਲੀ ਮਿਰਚ ਬਸ, ਬਹੁਤ ਜ਼ਿਆਦਾ ਸਮਾਨ ਨਹੀਂ ਪਾਇਆ ਵਿੱਚ ਮੈਂ। ਤੁਸੀਂ ਤੁਹਾਨੂੰ ਜੋ ਚੰਗਾ ਲੱਗਦਾ ਤੁਸੀਂ ਜ਼ਿਆਦਾ ਪਾ ਸਕਦੇ ਆ। ਹਾਂਜੀ, ਥੋੜ੍ਹੀ ਕਾਲੀ ਮਿਰਚ, ਨਮਕ ਔਰ ਲਾਲ ਮਿਰਚ ਤੁਹਾਨੂੰ ਪਤਾ ਤੁਸੀਂ ਪਾ ਲਓ, ਤੁਹਾਨੂੰ ਜੇ ਪਸੰਦ ਹੈਗੀ ਲਾਲ ਮਿਰਚ ਵੀ ਪਾ ਸਕਦੇ, ਪਰ ਮੈਂ ਨਹੀਂ ਪਾਈ ਹੈਗੀ ਕਿਉਂਕਿ ਟਿੱਕੀਆਂ ਵਿੱਚ ਹੈਗੀ ਇੰਨੀ ਕੁ ਬਹੁਤ ਆ ਮੈਨੂੰ। ਥੋੜ੍ਹਾ ਦੁੱਧ ਪਾ ਕੇ ਮੈਂ ਕੰਸਿਸਟੈਂਸੀ ਕਰ ਲਈ ਸੈੱਟ। ਥੋੜ੍ਹਾ ਦੁੱਧ ਪਾਇਆ ਵਿੱਚ ਹੁਣ ਆਪਾਂ ਨੂੰ ਪਲੇਟ ਤਿਆਰ ਕਰਦੇ ਹਾਂ। ਦੇਖੋ ਵਿੱਚ ਰੱਖ ਕੇ ਇਹਦੇ ਉੱਪਰ ਪਾਉਂਗੀ ਦਹੀਂ। ਮੈਂ ਸੋਚ ਰਹੀ ਪਹਿਲਾਂ ਇੱਕ ਬਣਾਵਾਂ, ਇੱਕ ਹੀ ਬਣਾਉਣੀ ਚੱਲ ਮੈਂ ਪਹਿਲਾਂ। ਹਾਂਜੀ, ਇਹਦੇ ਉੱਪਰ ਦਹੀਂ ਪਾ ਕੇ ਇਹ ਇਮਲੀ ਚਟਨੀ, ਇਹਦੀ ਇਹਦੀ ਵੀਡੀਓ ਮੇਰੇ ਚੈਨਲ 'ਤੇ ਹੈਗੀ ਆ, ਪਰ ਮੈਂ ਇੱਥੇ ਨਹੀਂ ਬਣਾਈ। ਇਹ ਵੀਡੀਓ ਫਿਰ ਬਹੁਤ ਲੰਬੀ ਹੋ ਜਾਂਦੀ, ਤਾਂ ਕਰਕੇ ਬਣਾ ਕੇ ਦਿਖਾਈ ਚਟਨੀ ਤੁਹਾਨੂੰ। ਤਕਰੀਬਨ ਸਾਰੇ ਬਣਾਉਂਦੇ ਘਰਾਂ 'ਚ, ਪਤਾ ਹੀ ਸਭ ਨੂੰ ਕਿੱਦਾਂ ਬਣਦੀ ਖੱਟੀ ਮਿੱਠੀ ਚਟਨੀ। ਥੋੜ੍ਹੀ ਚਟਨੀ, ਥੋੜ੍ਹੀ ਗਰੀਨ ਚਟਨੀ ਪਾਤੀ ਉੱਪਰ ਬਸ। ਚਲੋ ਜੀ, ਪਲੇਟ ਹੋ ਗਈ ਤਿਆਰ। ਇਹਦੇ ਉੱਪਰ ਤੁਸੀਂ ਆਪਣੀ ਮਰਜ਼ੀ ਜੋ ਮਰਜ਼ੀ ਪਾ ਲਓ, ਬਹੁਤ ਮਜ਼ੇਦਾਰ ਚਟਨੀ ਬਣੀ ਆ। ਵਧੀਆ, ਬਹੁਤ ਵਧੀਆ ਪਲੇਟ ਹੈ। ਤੁਸੀਂ ਤੁਸੀਂ ਬਣਾਓ, ਤਜਰਬਾ ਜ਼ਰੂਰ ਸਫਲੀ ਤੁਹਾਡਾ ਕਿਤੇ ਤੁਹਾਡੀ ਬਣੀ ਆ। ਮਿਲਦੇ ਹਾਂ ਬਹੁਤ ਜਲਦੀ ਵੀਡੀਓ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ।